ਜਿੱਥੇ ਕਿ بارش ਤੇ ਕਰਕੇ ਬਹੁਤ ਸਾਰੇ ਲੋਕਾਂ ਦਾ ਕਾਫੀ ਵੱਡਾ ਨੁਕਸਾਨ ਹੋਇਆ ਉੱਥੇ ਹੀ ਇਹ ਤਸਵੀਰਾਂ ਸਾਹਮਣੇ ਆਈਆਂ ਹਨ ਕਿ ਨਾਬਾ ਬਲਾਗ ਦਾ ਪਿੰਡ ਸਹੋਲੀਆ ਪਰਵਾਰ ਦੀ بارش ਉਨ ਦੇ ਕਰਕੇ ਗਾਡਰਮ ਵਾਲਿਆਂ ਵਾਲਾ ਘਰ ਦੀ ਸ਼ਾਤਰ ਡੇਗ ਸ਼ਾਮ ਨੂੰ ਰੋਟੀ ਬਣਾ ਰਿਆ ਸੀ ਪਰਿਵਾਰ ਕਮਰੇ ਦੀ ਸ਼ਾਤਰ ਡਿਗਨ ਦੇ ਨਾਲ ਕਮਰੇ ਦੇ ਵਿੱਚ ਰੋਟੀ ਬਣਾ ਰਿਆ ਸੀ ਇਸ ਪਰਿਵਾਰ ਨੂੰ ਪੱਜ ਕੇ ਆਪਣੀ ਜਾਨ ਬਚਾਉਣੀ ਪਈ ਇਸ ਪਰਿਵਾਰ ਦੇ ਕੁਲ 5 ਮੈਂਬਰ ਨੇ ਸਮਾਂ ਰਹਿੰਦੇ ਹੀ ਦੇਖ ਲਿਆ ਕਿ ਘਰ ਦੀ ਸ਼ਾਤਰ ਡਿਗਨ ਵਾਲੀ ਹੈ ਨਹੀਂ ਤਾਂ ਉਹਨਾਂ ਨੇ ਘਰ ਦੀ ਸ਼ਾਤਰ ਦੇ ਥੱਲੇ ਦਬ ਜਾਣਾ ਸੀ ਇਹ ਪਰਿਵਾਰ ਦਿਹਾੜੀ ਦੱਪਾ ਕਰਕੇ ਘਰ ਦਾ ਗੁਜ਼ਾਰਾ ਕਰਦਾ ਸੀ ਅਤੇ ਹੁਣ ਪ੍ਰਸ਼ਾਸਨ ਤੇ ਸਰਕਾਰ ਤੋਂ ਮਦਦ ਦੀ ਗੋਹਾਲ ਲਗਾਈ ਹੈ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਦੀ ਮਦਦ ਕੀਤੀ ਜਾ ਕੀ ਕਹਿ ਰਿਹਾ ਹੈ ਪਰਵਾਰ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ ਅੱਲਾਹ ਤੇ ਵੇ ਹੁਣ ਬਸ ਤੁਹਾਡੇ ਸਾਹਮਣੇ ਹੀ ਨੇ ਮੈਂ ਤਾਂ ਕੰਮ ਤੇ ਗਿਆ ਬਤੇ ਮੈਨੂੰ ਤਾਂ ਕੰਮ ਤੋਂ ਬੁਲਾਇਆ ਗੁਰੂ ਘਰ ਤੋਂ ਸੌਲੀ ਏਡੇ ਤੋਂ ਠੀਕ ਹੈ ਮੈਂ ਗਿਆ ਤਾਂ ਕੇ ਦੇਖਿਆ ਕਿ ਮੈਂ ਢੋਲੀਆਂ ਢਾਲੀਆਂ ਗੱਡੀਆਂ ਗੈਂਸ ਕੱਢਿਆ ਉਹ ਤੋਂ ਨਮੈਟਰ ਕੱਢਿਆ ਕੱਪੜੇ ਤੋਂ ਨਾਲੀ ਮਸ਼ੀਨ ਚੱਕੀ ਤਾਂ ਫਿਰ ਚੱਕ ਕੇ ਲੈ ਆਇਆ ਉਹਨਾਂ ਨੂੰ ਮੈਂ ਦੁਆਰੇ ਕੰਮ ਤੇ ਫੇਰ ਦੁਆਰੇ ਕੰਮ ਤੇ ਗਿਆ ਕਿੰਨੇ ਕ ਵਜੇ ਹੋਇਆ ਇਹ ਹੋਇਆਊਗਾ 5:00 ਵਜੇ ਹੋਊਗਾ 6:30 ਵਜੇ ਦੀ ਗੱਲ ਹੈ ਠੀਕ ਹੈ ਮੀਂਹ ਪੈਣ ਲੱਗਿਆ ਸੀ ਮੀਨ ਜੀ ਪਿਆ ਮੀਨ ਦਾ ਪਹਿਲਾ ਪਿਆ ਤੀ ਇਹ ਵਸ ਮੀਨ ਦੇ ਕਾਰਨ ਸੁੱਕ ਗਿਆ ਪਾਣੀ ਪੈ ਪਤੀ ਸਾਰਾ ਕਾਗਿ ਦੇ ਵਿਚਲੀ ਬਾਣੀ ਪੈ ਗਿਆ ਠੀਕ ਹੈ ਉਸ ਦੀ ਗਲ ਗਈ ਉਹ ਗਲ ਗਈ ਪਹਿਲਾਂ ਇਟਾ ਨਿਕਲੀ ਕਿਵੇਂ ਪਰ ਪਹਿਲਾਂ ਇਟਾ ਨਿਕਲ ਨਹੀਂ ਪਰਿਵਾਰ ਬੈਠਾ ਸੀ ਕਹਿੰਦੇ ਹਾਂ ਪਰਿਵਾਰ ਉੱਥੇ ਬੈਠਾ ਸੀ ਰੋਟੀ ਦੀ ਜਾਰੀ ਕਰ ਰਹੇ تھے ਇਹ ਰੋਟੀ ਬਣਾ ਰਹੇ ਸੀ ਜਵਾਕ ਇੱਥੇ ਬੈਠਦੇ ਬਿਨਾਨੀ ਰੋਟੀ ਬਣਾਉਣੀ ਹੈ ਖਾਓਗੇ ਕੌਣ ਕੌਣ ਤੁਸੀਂ ਪਰਿਵਾਰ ਦੇ ਵਿੱਚ ਇੱਥੇ ਠੀਕ ਹੈ ਮੈਂ ਦੀ ਮੇਰੇ ਦੋਹੇ ਕੁੜੀਆਂ ਦੀਆਂ ਮੇਰੀ ਦੋ ਤੇ ਤੀ ਮੇਰਾ ਦੋਤਾ ਤੇ ਮੇਰਾ ਮੁੰਡਾ ਅੰਦਰ ਬੈਠਾ ਜਿੱਧਰ ਠੀਕ ਹੈ ਹਾਂ ਅਸੀਂ ਰੋਟੀ ਬਣਾਉਣ ਲੱਗੇ ਸੀ ਕੀ ਮੰ ਮੰਗਦਾ ਇਹੀ ਕਰ ਜਾਂ ਪ੍ਰਸ਼ਾਸਨ ਨੂੰ ਵੀ ਹੋਰ ਲੋਕਾਂ ਨੂੰ ਭੈਣ ਭਾਈਆਂ ਨੂੰ ਵੀ ਭਾਈ ਮੇਰੀ ਗਰੀਬ ਆਦਮੀ ਸੁਣੋ ਮੇਰਾ ਮਿਲ ਜੋ ਕੇ ਘਰ ਪਵਾਓ ਕਿਹ ਹੈ ਕੋਈ ਪੰਚਾਇਤ ਮੈਂਬਰ ਅਸੇ ਕੋਈ ਵੀ ਆ ਮੇਰੇ ਸਾਥ ਹਜ਼ਾਰਿਆਂ ਨੂੰ ਹੱਤਵਾਂਨੇ ਕੇ ਬੇਂਦੀਆਂ ਵੀ ਵੀਰੇ ਮਰ ਜਾ ਮੇਰੇ ਕਿੰਨੀ ਦੇਖੋ ਗਰੀਬ ਕਿੰਨੀ ਅੱਛਾ ਜਨਿਕੇ ਘਰ ਪਾਉਣ ਦੇ ਬਿਲਕੁਲ ਯੋਗ ਨਹੀਂ ਠੀਕ ਹੈ ਯੋਗ ਨਹੀਂ ਹੈਗਾ ਜੀ ਹਾਂ ਕੀ ਕਰਦੇ ਹੋ ਕੰਮ ਕਾਜ ਕੀ ਕਰਦੇ ਹੋ ਕੰਮ ਵਸ ਦਿਹਾੜੀ ਉਹ ਕਰਦਾ ਜੀ ਠੀਕ ਹੈ ਹਾਂ ਕਰਜ ਕਮਾਉਣ ਵਾਲੇ ਇਕੱਲੇ ਤੁਸੀਂ ਹੋ ਨਹੀਂ ਨਹੀਂ ਗੱਲਾਂ ਹਾਂ ਬਸ ਜੀ ਦਿਹਾੜੀ ਜੋਤਾ ਕਰਦੇ ਮੈਂ ਘਰਾਂ ਚ ਕੰਮ ਕਰ ਲੰਨੀ ਹੈ ਜੀ ਕੰਗਿਰਿਆ ਜਦੋਂ ਕਿੱਥੇ ਹੈਗੇ ਤੁਸੀਂ ਕਿਵੇਂ ਗਿਰਿਆ ਅਸੀਂ ਜੀ ਖਾਣਾ ਬਣਾ ਰਹੇ ਸੀ ਅੰਦਰੇ ਸੀਗੇ ਉਦੋਂ ਜਦੋਂ ਵੀ 3 ਵਜੇ ਚਾਹ ਚੂ ਬਣਾਈ ਉਹ ਬੇਟਾ ਆ ਗਿਆ ਕਹਿੰਦਾ ਮੰਮੀ ਇਹ ਤਾਂ ਜਾਊਗੀ ਉਹ ਹਜੇ ਉਹ ਗੱਲਾਂ ਹੀ ਕਰ ਰਿਹਾ ਬਸ ਅਸੀਂ ਜਦੋਂ ਉਹ ਆਪਣਾ ਬਾਹਰ ਨਿਕਲੇ ਹਾਂ ਜੀ ਛਿੰਨੀ ਪਹਿਲਾਂ ਇੱਟਾਂ ਗਿਰਿਆ ਸੀ ਨਾ ਜਿਹੜਾ ਉਹ ਮੜੇ ਲਾਈਆਂ ਵਿਆ ਸੀ ਉਹ ਇੱਟਾਂ ਗਿਰ ਗਈਆਂ ਨੀਚੇ ਫਿਰ ਉਸ ਤੋਂ ਬਾਅਦ ਥੋੜੇ ਕੇ ਟਾਈਮ ਬਾਅਦ ਸੱਤ ਗਿਰ ਗਈ ਤੁਸੀਂ ਕਿੱਥੇ ਖੜੇ ਕਰੋ ਨਿੱਕੇ ਬਾਹਰ ਹਾਂਜੀ ਗਲੀ 'ਚ ਖੜੇ ਆ ਫਿਰ ਸਾਡਾ ਸਾਰਾ ਪੜੋਸ ਮhalla ਸਰਾ ਇਕੱਠਾ ਹੋ ਗਿਆ ਜੀ ਜਦੋਂ ਸੱਤ ਗਿਰੀ ਆ ਤੇ ਕੀ ਕਹਿਣਾ ਚਾਹੋ ਨੇ ਸਰਕਾਰ ਨੂੰ ਪ੍ਰਸ਼ਾਸਨ ਨੂੰ ਬਾਜੀ ਅਸਤਾ ਕਹਿਣੇ ਵੀ ਸਾਡੇ ਘਰ ਬਣਾ ਕੇ ਦਿੱਤੇ ਜਾਣ ਜੀ ਕਿੰਨੇ ਬੱਚੇ ਨੇ ਤੁਹਾਡੇ ਸਾਡੇ ਤਿੰਨ ਬੱਚੇ ਨੇ ਜੀ ਦੋ ਬੇਟੀਆਂ ਨੇ ਜੀ ਇੱਕ ਬੇਟਾ ਏ ਵਿਆਹ ਹੋਇਆ ਦੋ ਬੇਟੀਆਂ ਦਾ ਹੋਇਆ ਹੋਇਆ ਜੀ ਬੇਟਾ ਹਜੇ ਕੁਵਾਰਾ ਏ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ ਬਾਜੀ ਸਾਡਾ ਘਰ ਬਣਾ ਕੇ ਦਿੱਤਾ ਜਾ ਫੇ ਇਹੀ ਮੰਗ ਆ ਇਹ ਪਹਿਲਾਂ ਕਦੋਂ ਦਾ ਘਰ ਬਣਿਆ ਹੋਇਆ ਏ ਇਹ ਤਾਂ ਜੀ ਹੋ ਗਏ ਉਹਨਾਂ ਦਾ 60 ਸਾਲ ਤੋਂ ਪਹਿਲਾਂ ਦਾ ਹੀ ਬਣਿਆ ਹੋਇਆ। ਨਹੀਂ ਕੱਚੇ ਹੀ ਕਰ। ਹਾਂਜੀ ਪਹਿਲਾਂ ਤੋਂ ਹੀ ਕੱਚਾ ਸੀ ਇਹ। ਤੁਹਾਨੂੰ ਕਹਿੰਦਾ ਪਤਾ ਨਹੀਂ ਦੀ ਵੀ ਫਿਰ ਸਕਦਾ ਮਕਾਨ। ਅਸੀਂ ਤਾਂ ਉੱਦੇ ਦੀ ਵਿੱਚ ਰਹਿ ਰਹੇ ਹਾਂ ਜੀ ਹੁਣ ਕਿਸੇ ਨੂੰ ਕੀ ਪਤਾ ਹੁੰਦਾ ਹੈ। ਹੁਣ بارشें ਇੰਨੀ ਹੋਈ ਹੈ ਜੀ। ਨਹੀਂ ਇਹ ਇੱਕ ਮਕਾਨ ਹੈ ਜਿਹੜਾ ਪਤਾ ਲੱਗ ਜਾਂਦਾ ਜੀ गिरਨ ਵਾਲਾ ਜਾਂ ਨਹੀਂ। ਨਹੀਂ ਜੀ ਨਹੀਂ ਪਹਿਲਾਂ ਤਾਂ ਕੋਈ ਇਹ ਹੀ ਜਿਹੋ ਨਹੀਂ ਸੈਤ ਕਿ ਮੀਹਾ ਨੇ ਵੱਧ ਉਹ ਕਰਤਾ ਹੈ ਜੀ। ਪਹਿਲਾਂ ਚੂਣ ਲੱਗਿਆ ਹੋਣਾ ਕੋਈ। ਹਾਂਜੀ ਪਹਿਲਾਂ ਸਾਰਾ ਭਾਂਡੇ ਧਰ ਕੀ ਟਾਈਮ ਕੱਢਿਆ ਜੀ ਕਿਤੇ ਕਿਤੇ ਚੂਣ ਲੱਗ ਗਿਆ ਕਦੇ ਕਿਤੇ। ਫਿਰ ਤਾਂ ਪਾਣੀ ਸਿੱਧਾ ਹੀ ਅੰਦਰ ਪਿਆ। ਪਿੰਡ ਦੀ ਪੰਚਾਇਤ ਹਾਂਜੀ ਉਹਨਾਂ ਨੇ ਤਾਂ ਸਾਨੂੰ ਸਵੇਰੇ ਵੀ ਰੋਜ਼ ਆ ਕੇ ਇਹੀ ਦਿਲਾਸਾ ਦਿੰਦੇ ਨੇ ਵੀ ਹਾਂ ਅਸੀਂ ਕਰਾਂਗੇ ਕੁਝ ਠੀਕ ਹੈ ਪੰਚਾਇਤ ਨੇ ਪਹਿਲਾਂ ਸਰਕਾਰ ਨੂੰ ਲਿਖ ਕੇ ਦਿੱਤਾ ਨਹੀਂ ਜੀ ਬਹੁਤ ਉਹਨਾਂ ਨੇ ਫਾਰਮ ਭਰੇ ਨੇ ਹੁਣ ਸਰਕਾਰ ਦੀ ਹੱਥ ਹੈ ਜਿਸ ਪੰਚਾਇਤ ਨੇ ਤਾਂ ਹੁਣ ਵਿਚਾਰੀ ਨੇ ਬਹੁਤ ਜ਼ੋਰ ਲਾ ਲਿਆ ਹੁਣ ਪੰਚਾਇਤ ਵੀ ਕੀ ਕੀ ਕਰ ਸਕਦੀ ਹੈ ਨਾ ਜਾਨੀ ਕਿ ਉਹ ਫਾਰਮ ਭਰਤੇ ਤੁਸੀਂ ਹਾਂਜੀ ਪਹਿਲਾਂ ਫਾਰਮ ਅਸੀਂ ਬਹੁਤ ਭਰੇ ਨੇਗੇ ਠੀਕ ਹੈ ਕੁਝ ਹੀ ਮਿਲਿਆ ਕੁਝ ਨਹੀਂ ਮਿਲਿਆ ਜੀ ਤੇ ਅੰਦਰ ਹੀ ਬੈਠੇ ਸੀ ਰੋਟੀ ਪਾਣੀ ਬਣਾ ਰਹੇ ਸੀਗੇ ਜੀ ਤੇ ਸੜ ਮਕਾਨ ਦੇ ਇੱਟਾਂ ਡਿਗੀਆਂ ਤੇ ਅਸੀਂ ਡਰ ਗਏ ਤੇ ਮੇਰੇ ਬ੍ਰਦਰ ਕਹਿੰਦਾ ਵੀ ਚਲੋ ਬਾਹਰ ਹੋ ਜੂ ਵੀ ਸਾਰੇ ਹੀ ਜਾਊਗਾ ਜਦ ਅਸੀਂ ਬਾਹਰ ਆਉਣ ਲੱਗੇ ਨਾਲ ਸਾਡੇ ਉੱਪਰ ਡਿਗੇ ਬਾਲੇ ਸਨ ਉਸ ਤੋਂ ਬਚ ਗਏ ਸਾਡੀ ਮਸ਼ੀਨ ਵਗੈਰਾ ਸਾਰਾ ਸਮਾਨ ਸਾਡਾ ਅੰਦਰ ਦੱਬ ਚੁੱਕਿਆ ਜੀ ਤੇ ਸਰਕਾਰ ਨੂੰ ਇਹੀ ਚਾਉਣੇ ਵੀ ਸਾਡੇ ਮਕਾਨ ਬਣਾਏ ਜਾਣ ਸਾਨੂੰ ਪੈਸੇ ਦੀ ਵੀ ਲੋੜ ਨਹੀਂ ਹੈਗੀ ਸੀ ਪਹਿਲਾਂ ਕਿਹਜੋ ਲਾਤੇ ਮਕਾਨ ਦੇ ਪਹਿਲਾਂ ਵੀ ਜੱਜਮੈਂਟ ਸ਼ੁਰੂ ਤੋਂ ਹੀ ਜਿਸੀਂ ਬਚਪਨ ਇੱਥੇ ਬੀਤੇ ਸਾਡੇ ਬਚਪਨ ਤੋਂ ਵੀ ਇਦਾਂ ਹੀ ਪਹਿਲਾਂ ਦਾ ਹੀ ਇਦਾਂ ਹੈ ਕਰਦੇ ਉਸ ਸਮੱਸਿਆ ਹੀ ਹੈ ਇਹ ਚੋਂਦਾ ਸੀਗਾ ਜੀ ਅਸੀਂ ਇੱਕ ਕਾਗਜ਼ ਭਾ ਭਾ ਕੇ ਵੀ ਟਾਈਮ ਕੱਢਿਆ ਜੀ ਇਹਦੇ ਥੱਲੇ ਸੀ ਤੇ ਉਸ ਤੋਂ ਬਾਅਦ ਹੁਣ ਜੇ ਮੀਆਂ ਨੇ ਜਿਆਦਾ ਕਮ ਖਰਾਬ ਕਰਤੇ ਸਾਰੇ ਥੱਲੇ ਆ ਗਏ ਅਸੀਂ ਸਰ ਬਹੁਤ ਰਨ ਫਾਰਮ ਭਰੇ ਨੇ ਪਰ ਸਾਨੂੰ ਕੋਈ ਸਹੂਲਤ ਨਹੀਂ ਮਿਲੀ ਕੋਈ ਸਰਕਾਰੀ ਬੰਦਾ ਨਹੀਂ ਸਾਡੇ ਕੋਲ ਆਇਆ ਜੀ ਕੋਈ ਸਾਨੂੰ ਮਦਦ ਨਹੀਂ ਦਿੱਤੀ ਗਈ ਹੈਗੀ ਸੀ ਮੇਰੇ ਡੈਡੀ ਸੀਗੇ ਜੀ ਇਹ ਮੇਰਾ ਪਰ ਇਹ ਤਾਂ ਛੋਟਾ ਜੀ ਡੈਡੀ ਮਜ਼ਦੂਰੀ ਕਰਦੇ ਨੇ ਦਿਹਾੜੀ ਕਰਦੇ ਨੇ ਜੀ ਨਹੀਂ ਜੀ ਹੋਰ ਨਹੀਂ ਹੈ ਗੇ ਜੇ ਬ੍ਰਦਰ ਅਜੀਕ ਉਹ ਛੋਟਾ ਸੀ ਸਾਰਾ ਕਿਵੇਂ ਚੱਲਦਾ ਤੁਹਾਡਾ ਮੇਰੇ ਡੈਡੀ ਮੰਮੀ ਮਜ਼ਦੂਰੀ ਕਰਕੇ ਸੀ ਕਿਸੇ ਕੜੇ ਪੋਚੇ ਝੜ ਪੋਚਾ ਕਰਤੀ ਸਾਡੇ ਵਿਆਹ ਕਰੇ ਸਭ ਕੁਝ ਇਹਨਾਂ ਨੇ ਐਦਾਂ ਹੀ ਕਰਿਆ ਜੀ ਬਿੰਡਾਂ ਵਾਲਿਆਂ ਦੀ ਬਾਜੀ ਹੋਈ ਜਾਂਦੀ ਆ ਕਦੇ ਭੁੱਖੇ ਬਹਿਣਾ ਪੈ ਜਾਂਦੇ ਵਕਤ ਐਸਾ ਵੀ ਆ ਜਾਂਦਾ ਜੀ ਕਈ ਵੇ ਰੋਟੀ ਰਾਜੀ ਵੀ ਮਿਲ ਜਾਂਦੇ ਕਈ ਵੇ ਭੁੱਖੇ ਬਹਿ ਜਾਂਦੇ ਆ ਜੀ ਦੀ ਬਹੁਤ ਗਰੀਬ ਪਰਿਵਾਰ ਹੈ ਜੀ ਬਹੁਤ ਮਾੜੇ ਹਾਲਾਤ ਨੇ ਵਿਚਾਰੇ ਬਹੁਤ ਗਰੀਬ ਨੇ ਅਸੀਂ ਨੇੜੇ ਹੀ ਸੀਗੇ ਜੀ ਅੰਦਰੋਂ ਜਦੋਂ ਸਾਨੂੰ ਇੱਕਦਮ ਆਵਾਜ਼ ਆਈ ਵੀ ਕੋਈ ਖੜਕਾ ਹੋਇਆ ਕੁਛ ਅਸੀਂ ਇੱਕਦਮ ਨਿਕਲ ਕੇ ਬਾਹਰ ਆ ਗਏ ਜਦੋਂ ਦੇਖਿਆ ਤਾਂ ਇਹਨਾਂ ਦਾ ਮਕਾਨ ਡਿੱਗ ਗਿਆ ਜੀ ਸਾਰੇ ਸਤਿਰ ਹੋ ਗਏ ਬੱਚੇ ਵਿਚਾਰੇ ਇਹ ਸਾਰੇ ਬਾਹਰ ਆਏ ਹੋਏ ਨੇ ਹਾਂਜੀ ਇਸ ਤੋਂ ਬਾਅਦ ਅਸੀਂ ਦੇਖਿਆ ਇਹਨਾਂ ਨੂੰ ਅਸੀਂ ਕਿਹਾ ਵੀ ਬਾਹਰ ਆਜੋ ਹਾਂਜੀ ਵੈਸੇ ਪਹਿਲਾਂ ਹੀ ਬਾਹਰ ਸੀਗੇ ਹਾਂ ਜੀ ਤੇ ਇਹ ਕਿਹੜੇ ਹਾਲਾਤ ਨੇ ਬਹੁਤ ਗਰੀਬ ਪਰਿਵਾਰ ਹੈ ਜੀ ਵਿਚਾਰਾ ਮਿਹਨਤ ਮਜ਼ਦੂਰੀ ਵਾਲਾ ਪਰਿਵਾਰ ਹੈ ਇਹਨਾਂ ਦਾ ਜਰੂਰ ਹੱਲ ਹੋਣਾ ਚਾਹੀਦਾ ਹੈ ਦੇਖੋ ਜੀ ਅਸੀਂ ਪਿੰਡ ਵੱਲੋਂ ਵੀ ਅਸੀਂ ਕਹਿ ਰਹੇ ਆਂ ਵੀ ਚਲੋ ਕੋਈ ਨਾ ਸੀ ਜਿੰਨੀ ਕੁ ਸਾਥੋਂ ਮਦਦ ਹੋਊਗੀ ਅਸੀਂ ਜਰੂਰ ਕਰਾਂਗੇ ਪਰ ਸਾਡੀ ਇਹੀ ਮੰਗ ਹੈ ਕੋਈ ਭੈਣ ਭਰਾ ਦੂਰ ਤੱਕ ਜਿੱਥੇ ਵੀ ਖੜੇ ਨੇ ਜਾਂ ਕੋਈ ਵੀ ਸਰਕਾਰ ਇਹਨਾਂ ਦੀ ਜਰੂਰ ਮਦਦ ਕੀਤੀ ਜਾਵੇ ਜਗਤਾਰ ਸਿੰਘ ਹੈ ਜੀ ਮੈਂ ਸਾਬਕਾ ਪੰਚਾਇਤ ਮੈਂਬਰ ਤੇ ਸਾਡੇ ਮੌਜੂਦਾ ਪੰਚਾਇਤ ਮੈਂਬਰ ਵੀ ਖੜੇ ਨੇ ਪਿੰਡ ਸਹੋਲੀ ਆ ਜੀ ਕਟ ਨਹੀ ਹੋਈ ਕਟ ਨਹੀ ਇਹਨਾਂ ਦਾ ਮਕਾਨ ਕੱਚਾ ਸੀਗਾ ਪਰਿਵਾਰ ਅੰਦਰ ਬੈਠਾ ਖਾਣਾ ਬਣਾ ਰਿਹਾ ਸੀ ਬਰਸਾਤ ਦੇ ਕਾਰਨ ਇਕਦਾਂ ਹੀ ਗਿਰ ਗਿਆ ਮਕਾਨ ਇਹ ਪਰਮਾਤਮਾ ਦੀ ਕਿਰਪਾ ਰਹੀ ਹੈ ਕਿ ਪਰਿਵਾਰ ਦਾ ਜਾਨੀ ਨੁਕਸਾਨ ਨਹੀਂ ਹੋਇਆ ਪਰ ਮਾਲੀ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਇਹਨਾਂ ਦਾ ਇਹੋ ਜਿਹੇ ਹਾਲਾਤ ਨੇ ਹਾਲਾਤ ਤਾਂ ਜੀ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਨੇ ਜਿੰਨੇ ਵੀ ਕਹਦੇ ਉਹ ਬਹੁਤ ਜ਼ਿਆਦਾ ਮਾੜੇ ਹਾਲਾਤ ਨਹੀਂ ਪਰਿਵਾਰ ਦੇ ਵੀ ਉਹੀ ਕਹਿਣ ਵਾਲੀ ਗੱਲ ਹੈ ਵੀ ਇੱਕ ਟਾਈਮ ਨਾ ਰੋਟੀ ਮਿਲਦੀ ਆ ਕਈ ਵਾਰ ਖਾਂਦੇ ਨੇ ਢਿੱਡ ਭਰ ਕੇ ਤੇ ਕਈ ਵਾਰ ਭੁੱਖੇ ਹੀ ਸੌਂ ਜਾਂਦੇ ਨੇ ਕੀ ਕੰਮ ਕਰਦਾ ਪਰਿਵਾਰ ਪਰਿਵਾਰਤਾ ਜੀ ਮਿਹਨਤ ਮਜ਼ਦੂਰੀ ਵਾਲੀ ਪਰਿਵਾਰ ਹੈ ਜੀ। ਅੱਛਾ। ਪੰਚਾਇਤ ਵੱਲੋਂ ਕੋਈ ਉਪਰਾਲਾ ਨਹੀਂ ਕੀਤਾ। ਹਾਂਜੀ ਪੰਚਾਇਤ ਵੱਲੋਂ ਬਹੁਤ ਜ਼ਿਆਦਾ ਉਪਰਾਲੇ ਕੀਤੇ ਗਏ ਨੇ ਜਿੱਦਾਂ ਕਿ ਸਰਕਾਰ ਗੱਲਾਂ ਮਾਰਦੀ ਆ ਵੀ ਅਸੀਂ ਮਕਾਨ ਬਣਾ ਕੇ ਦੇਵਾਂਗੇ ਪਰ ਇਹੋ ਜਿਹਾ ਕੋਈ ਸਾਡੇ ਨਿੰਗਾ 'ਚ ਨਹੀਂ ਹੈਗਾ। ਅਸੀਂ ਇਹਨਾਂ ਦੇ ਫਾਰਮ ਘਟੋ ਘਟ 5-7 ਵਾਰ ਤਾਂ ਫਾਰਮ ਮੈ ਭਰੇ ਨੇ। ਫਿਰ ਆਨਲਾਈਨ ਸਾਡੇ ਬਿਆਨਤ ਸਿੰਘ ਸਿੱਧੂ ਜੀ ਨੇ ਮੈਂਬਰ ਮੌਜੂਦਾ ਉਹਨਾਂ ਨੇ ਇਹਨਾਂ ਦੇ ਘਰੇ ਬੈਠ ਕੇ ਵੀ ਆਨਲਾਈਨ ਪੋਰਟਲ ਤੇ ਭਰੇ ਨੇ ਪਰ ਫਿਰ ਵੀ ਕੋਈ ਸੁਣਵਾਈ ਨਹੀਂ। ਕਿੰਨੇ ਸਮਾਂ ਹੋ ਗਿਆ ਕਿੰਨੇ ਸਾਲ ਹੋ ਗਏ ਤੁਹਾਨੂੰ ਫਾਰਮ ਦੇਖ ਲਓ ਜੀ ਸਾਨੂੰ 5-7 5-7 ਸਾਲ ਦਾ ਮੈਨੂੰ ਹੋ ਗਈ ਪਿਛਲੀ ਪੰਚਾਇਤ ਦੇ ਵਿੱਚ ਸੀਗੇ ਆ ਹੁਣ ਵੀ ਅਸੀਂ ਨਾਲ ਕੰਮ ਕਰ ਰਹੇ ਹਾਂ 5 ਸਾਲ ਹੋ ਗਏ ਜੀ ਫਾਰਮ ਭਰਦੇ ਮੰਗ ਕਰਦੇ ਮੰਗਤਾ ਇਹ ਪ੍ਰਸ਼ਾਸਨ ਵੱਲੋਂ ਤਾਂ ਸਾਨੂੰ ਇਹੀ ਮੰਗਾ ਵੀ ਇਹਨਾਂ ਦਾ ਗਰੀਬ ਪਰਿਵਾਰ ਦਾ ਕੋਈ ਹੱਲ ਕਰਿਆ ਜਾਵੇ ਇਹਨਾਂ ਦਾ ਮਕਾਨ ਬਣਾ ਕੇ ਦਿੱਤਾ ਜਾਵੇ ਜਿਸ ਤਰ੍ਹਾਂ ਕਿ ਸਰਕਾਰ ਕਹਿ ਰਹੀ ਹੈ ਵੀ ਅਸੀਂ ਕੱਚੇ ਮਕਾਨ ਵਾਲੇ ਨੂੰ ਪੱਕੇ ਮਕਾਨ ਬਣਾ ਕੇ ਦੇਵਾਂਗੇ ਉਹ ਹੁਣ ਹਾਲਾਤ ਤੁਹਾਡੇ ਸਾਹਮਣੇ ਨੇ ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਵੀ ਤੁਸੀਂ ਆਏ ਹੋ ਇਹਨਾਂ ਦੀ ਆਵਾਜ਼ ਆ ਜਿਹੜੀ ਉੱਪਰ ਤੱਕ ਜਾਵੇ ਤਾਂ ਜੋ ਇਹਨਾਂ ਪਰਿਵਾਰਾਂ ਦਾ ਕੋਈ ਮਸਲਾ ਹੱਲ ਹੋ ਸਕੇ ਬਹੁਤ ਜ਼ਿਆਦਾ ਗਰੀਬ ਪਰਵਾਰਾ ਜੀ ਮਜ਼ਦੂਰੀ ਕਰਦੇ ਨੇ ਵਿਚਾਰੇ بڑا ਘਰ ਪਾਉਣ ਦੇ ਜੋਬ ਵੀ ਨਹੀਂ ਹੈ ਨਾ ਘਰ ਪਾਉਣ ਦੇ ਬਿਲਕੁਲ ਜੋਬ ਨਹੀਂ ਇਹ ਤਾਂ ਡੰਗੜਾ ਡੰਗ ਲਿਆ ਕੇ ਖਾਣ ਵਾਲੇ ਨੇ ਜੀ ਹਾਲਾਤ ਦੇਖ ਰਿਹਾ ਕਹਿੰਦੇ ਮਸਾਂ ਬਚੇਆਂ ਮਤਲਬ ਇਹਦਾ ਜੀ ਕੁਦਰਤ ਤੋਂ ਇਹਨਾਂ ਨੂੰ ਬੈਕਗ੍ਰਾਉਂਡ ਵਿੱਚ ਆਇਆ ਜੀ ਸੁੱਤੇ ਹੁੰਦੇ ਬਚ ਵੀ ਨਹੀਂ ਸਕਦੇ ਜੇ ਇਹੀ ਹਾਲਾਤ ਨੂੰ ਹੋ ਜਾਂਦਾ ਕਿਵੇਂ ਬਚਦੇ ਇਹ ਤਾਂ ਉਪਰੇ ਕਰਦਾ ਜੀ ਠੀਕ ਹੈ ਜਿਵੇਂ ਹੁਣ ਇੱਥੇ ਨੇੜਲੇ ਪਿੰਡ ਚ ਹੋਈ ਹੈ ਨੁਕਸਾਨ ਸੱਟ ਲੱਗਦੀ ਨੁਕਸਾਨ ਹੋ ਜਾਂਦਾ ਇਹ ਤਾਂ ਦਿਨ ਦਾ ਟਾਈਮ ਦੀ 3-4 ਵਜੇ ਵਿੱਚ ਸ਼ਾਮ ਦੇ ਉਹ ਤੋਂ ਇੱਕਦਮ ਜਿਆਦਾ ਨੂੰ ਬਾਅਦ ਹੀ ਇੱਕਦਮ ਪੱਜਲੇ ਬਾਹਰ ਨੂੰ ਫਿਰ ਵੀ ਥੋੜਾ ਬਹੁਤ ਅੱਛੀ ਜੀ ਚੱਪਟਾ ਆਈ ਹੈ ਜੀ ਕੀ ਕਹਿਣਾ ਚਾਹੋ ਸਰਕਾਰ ਅਨਵਾਟਰ ਟੁੱਟ ਗਿਆ ਜੀ ਇਹਨਾਂ ਦਾ ਵਿਚਾਰਿਆਂ ਦਾ ਇੱਕ ਬਾਸ਼ੇ ਮਸ਼ੀਨ ਤੇ ਇਹ ਟੁੱਟ ਗਈ ਇਹਨਾਂ ਦਾ ਮਾਮਲਾ ਵੀ ਮਿਲਣਾ ਚਾਹੀਦਾ ਜੀ ਪੰਚਾਇਤ ਵੱਲੋਂ ਕੋਈ ਕੋਸ਼ਿਸ਼ ਕੀਤੀ ਪੰਚਾਇਤ ਆ ਜੀ ਫਾਰਮ ਇਹ ਭਰ ਸਕਦੀ ਹੈ ਜੀ ਬਹੁਤ ਜ਼ੋਰ ਮਾਰਦੀ ਹੈ ਹੋਰ ਕੀ ਕਰ ਸਕਦੀ ਹੈ ਪੰਚਾਇਤ ਫਾਰਮ ਇਹਨੇ ਬਹੁਤ ਜ਼ੋਰ ਮ ਪਹਿਲਾਂ ਜੀ ਆਪਾਂ ਸਭ ਤੇ ਪਹਿਲਾਂ ਇਹਨਾਂ ਨੇ ਵੀ ਕਰਈ ਆ ਇਹ ਉਪਰ ਤੋਂ ਇਹਨੇ ਬਾਰਾ ਕੋਈ ਹਿਲਣਾ ਨਹੀਂ ਹੋਇਆ